ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੂੰ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਏ, ਮੇਰਾ ਪੁੱਤਰ ਲੱਭਿਆ ਜਾਏ ਜੀ।
ਪੰਜਾਬ ਦੀ ਇਹ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆਏ ਹਾਂ ਅੱਜ ਤੱਕ, ਲੇਕਿਨ ਮੈਨੂੰ ਇੰਜ ਲੱਗਦਾ ਹੈਗਾ ਕਿ ਅੱਜ ਉਸ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ ਕਿ ਮੈਂ ਸੂਬਾ ਸਰਕਾਰ ਔਰ ਭਾਰਤ ਸਰਕਾਰ ਨੂੰ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਸਾਡਾ ਇੱਕ ਬੱਚਾ ਜੋ ਕਿ ਜ਼ਿਲ੍ਹਾ ਪਠਾਨਕੋਟ ਦੇ ਰਹਿਣ ਵਾਲਾ ਸੀ, ਅੱਜ ਤੋਂ 6 ਮਹੀਨੇ ਪਹਿਲਾਂ ਉਹ ਵਿਦੇਸ਼ ਦੇ ਵਿੱਚ ਰੋਜੀ ਰੋਟੀ ਭਾਲਣ ਦੇ ਵਾਸਤੇ ਗਿਆ ਔਰ ਨਕਲੀ ਏਜੰਟ, ਮੈਂ ਇਹ ਕਹਾਂਗਾ ਕਿ ਜਿਹੜੇ ਕਿ ਸਰਕਾਰਾਂ ਦੇ ਔਰ ਸਿਆਸਤਦਾਨਾਂ ਦੇ ਯਾਨੀ ਕਿ ਵੀ ਛਤਰ ਛਾਇਆ ਥੱਲੇ ਇੱਥੇ ਆਪਣੇ ਆਪਣੇ ਦਫ਼ਤਰ ਪਾਲ ਕੇ ਇਹੋ ਜਿਹੇ ਪੜ੍ਹੇ ਲਿਖੇ ਪਰਿਵਾਰਾਂ ਨੂੰ ਵੀ ਬੇਵਕੂਫ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ ਔਰ 45.5 ਲੱਖ ਰੁਪਏ ਦੀ ਜਿਹੜਾ ਸੀ ਉਹ ਇਹਨਾਂ ਨੇ ਉਹਨਾਂ ਨੂੰ ਜਿਹੜਾ ਇਕਰਾਰਨਾਮਾ ਹੋਇਆ, 15 ਲੱਖ ਰੁਪਈਆ ਐਡਵਾਂਸ ਵੀ ਦੇ ਦਿੱਤਾ, ਉਹਨਾਂ ਨੇ ਲੈ ਵੀ ਲਿਆ। ਔਰ ਇਹਨਾਂ ਦੇ ਬੱਚੇ ਨੂੰ ਜਗਮੀਤ ਸਿੰਘ, ਜੋ ਕਿ ਵੈਲ ਐਜੂਕੇਟਡ ਪੜ੍ਹਿਆ ਲਿਖਿਆ ਬੱਚਾ ਸੀ, ਗ੍ਰੈਜੂਏਸ਼ਨ ਉਹਨਾਂ ਨੇ MBA ਕੀਤੀ ਹੋਈ ਸੀਗੀ, ਔਰ ਕੀ ਹੁੰਦਾ ਹੈਗਾ ਕਿ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਬੱਚਾ ਜਿਹੜਾ ਸੀ ਉਹ ਕਿਤੇ ਗੁੰਮ ਹੋ ਗਿਆ। ਔਰ ਮੈਂ ਇਹੋ ਕਹਿਣਾ ਚਾਹੁੰਦਾ ਕਿ ਕੋਈ ਵੀ, ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਆਇਆ ਕਿ ਬੱਚੇ ਜਿਹੜੇ ਆ ਮਾਂ-ਬਾਪ ਦੇ ਅੱਜ ਕੱਲ੍ਹ ਉਹ ਬਦਕਿਸਮਤੀ ਦੇ ਨਾਲ ਬਾਹਰ ਜਾ ਰਹੇ ਆ, ਕੋਈ ਖੁਸ਼ੀ ਦੇ ਨਾਲ ਨਹੀਂ ਜਾ ਰਿਹਾ ਹੈਗਾ। ਮਾਂ-ਬਾਪ ਮਜਬੂਰੀ ਨਾਲ ਬੱਚਿਆਂ ਨੂੰ ਬਾਹਰ ਭੇਜ ਰਿਹਾ। ਸਾਨੂੰ ਅੱਜ ਇੱਕ ਇਹ ਸਾਹਮਣੇ ਮਿਸਾਲ ਮਿਲਦੀ ਹੈ ਔਰ ਮੈਂ ਇਸੇ ਹੀ ਖਬਰ ਦੇ ਮਾਧਿਅਮ ਰਾਹੀਂ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਂ-ਬਾਪ ਨੂੰ ਬਹੁਤ ਘੋਖ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੀਦਾ। ਮੈਂ ਸਮਝ ਸਕਦਾ ਕਿ ਬੜੀ ਵੱਡੀ ਇਹ ਮਜਬੂਰੀ ਹੈ ਮਾਂ-ਬਾਪ ਦੀ, ਕਿਉਂਕਿ ਜਦੋਂ ਆਪਣੇ ਘਰਾਂ ਦੇ ਵਿੱਚ ਔਰ ਆਪਣੇ ਸੂਬੇ ਦੇ ਵਿੱਚ ਜਾਂ ਆਪਣੇ ਮੁਲਕ ਦੇ ਵਿੱਚ ਜਦੋਂ ਰੁਜ਼ਗਾਰ ਨਹੀਂ ਮਿਲਦੇ ਤੇ ਬੇਵਸੀ ਦੇ ਯਾਨੀ ਕਿ ਵੀ ਉਹ ਤਾਬੇ ਹੋ ਕੇ ਮਾਂ-ਬਾਪ ਨੂੰ ਬੱਚੇ ਬਾਹਰ ਭੇਜਣੇ ਪੈ ਰਹੇ ਆ। ਔਰ ਕਈ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਵਾਰਦਾਤਾਂ ਅੱਜ ਦੀਆਂ ਹੋ ਰਹੀਆਂ ਹੈਗੀਆਂ। ਔਰ ਉਹ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਬਹੁਤ ਸਰਕਾਰਾਂ ਨੂੰ ਸੋਚਣ ਦੀ ਜ਼ਰੂਰਤ ਹੈਗੀ ਆ। ਔਰ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਕਈ ਬੱਚੇ ਜਿਹੜੇ ਆ ਬਾਹਰ ਜਾ ਕੇ ਮੈਂਟਲੀ ਡਿਪਰੈਸ਼ਨ 'ਚ ਚਲੇ ਜਾਂਦੇ ਆ ਔਰ ਉਹਨਾਂ ਦੀ ਬੇਵਕਤੀ ਮੌਤ ਹੋ ਜਾਂਦੀ ਹੈਗੀ ਆ। ਅੱਜ 6 ਮਹੀਨੇ ਦੇ ਬਾਅਦ ਵੀ ਜਿਹਨੀ ਸਰਦਾਰ ਜੋਗਿੰਦਰ ਸਿੰਘ, ਜੋ ਕਿ ਇੱਕ ਪੜ੍ਹੇ ਲਿਖੇ ਇਨਸਾਨ ਆ, ਸਾਡੇ ਏਰੀਏ ਦੀ ਬੜੀ ਇੱਕ ਅੱਛੀ ਸ਼ਖਸੀਅਤ ਹੈ, ਔਰ ਉਹਨਾਂ ਦਾ ਬੱਚਾ ਜਿਹੜਾ ਉਹ ਅੱਜ ਤੱਕ ਮਿਲ ਨਹੀਂ ਰਿਹਾ। ਔਰ ਮੈਂ ਸਰਕਾਰਾਂ ਨੂੰ, ਸੂਬੇ ਦੀ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਬੇਟੇ ਨੂੰ ਜਲਦੀ ਤੋਂ ਜਲਦੀ ਉਹ ਕਿਤੇ ਨਾ ਕਿਤੇ ਉਹਨਾਂ ਦੀ ਤਫਤੀਸ਼ ਕਰਕੇ ਉਹਨੂੰ ਲੱਭਿਆ ਜਾਵੇ। ਉੱਥੋਂ ਦੀ ਜਿਹੜੀ ਪਨਾਮਾ ਦੀ ਸਰਕਾਰ ਆ, ਚਾਹੇ ਉਹ ਕਿਤੇ ਵੀ ਹੈਗਾ, ਉਹਦੀ ਕੋਈ ਨਾ ਕੋਈ ਭਾਲ ਕਰਕੇ ਉਹਨਾਂ ਦਾ ਬੇਟਾ ਜਿਹੜਾ ਉਹ ਉਹਨਾਂ ਤੱਕ ਪਹੁੰਚਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਅੱਜ
ਸ੍ਰੀ ਜੋਗਿੰਦਰ ਸਿੰਘ ਸਲਾਰੀਆ PCT community ਦੇ ਬਾਨੀ ਨਾਲ ਮੈਨੂੰ ਕਿਸ ਨੇ ਮਿਲਾਇਆ, ਜਿਨ੍ਹਾਂ ਨੇ ਅੱਜ ਮੈਨੂੰ ਪੂਰੀ ਹਮਾਇਤ ਦਿੱਤੀ ਹੈ ਕਿ ਤੇਰਾ ਬੱਚਾ ਲੱਭਣ ਵਿੱਚ ਸਹਾਈ ਹੋਵਾਂਗੇ, ਜਿੱਦਾਂ ਮਰਜ਼ੀ ਲੱਭੀਏ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਮੇਰੀ ਇਹ ਮਦਦ ਕੀਤੀ, ਆਪ ਬੁਲਾ ਕੇ ਮੈਨੂੰ ਸੱਦਿਆ ਇਹਨਾਂ ਨੇ ਤੇ ਮੇਰੀ ਮਦਦ ਕਰਨਗੇ। ਮੈਨੂੰ ਅੱਜ ਆਸ ਦੀ ਕਿਰਨ ਜਾਗੀ ਹੈ ਜੋਗਿੰਦਰ ਸਿੰਘ ਸਲਾਰੀਆ ਤੇ।